ਵਾਰਸ ਪੰਜਾਬ ਦੇ ਜਥੇਬੰਦੀ ਦੇ ਆਗੂ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਸਰਦਾਰ ਤਰਸੇਮ ਸਿੰਘ ਜੀ ਅੱਜ ਇੱਥੇ ਸਹਿਣੇ ਵਾਲੀ ਘਟਨਾ ਤੇ ਦੁੱਖ ਪ੍ਰਗਟਾਉਣ ਲਈ ਆਏ ਆ, ਪਰਿਵਾਰ ਨੂੰ ਮਿਲਣ ਲਈ ਆਏ ਆ। ਭਾਈ ਸਾਹਿਬ ਜੀ, ਜਿਹੜੀ ਘਟਨਾ ਹੋਈ ਆ ਸ਼ਬਦਾਂ 'ਚ ਬਿਆਨਿਆ ਨਹੀਂ ਜਾ ਸਕਦਾ। ਬਹੁਤ ਇਸ ਤਰ੍ਹਾਂ ਦੀਆਂ ਪਹਿਲਾਂ ਘਟਨਾਵਾਂ ਹੋਈਆਂ ਜਿਨ੍ਹਾਂ ਦੇ ਉੱਪਰ ਸਵਾਲ ਖੜੇ ਹੁੰਦੇ ਨੇ, ਸਿਆਸੀ ਸਵਾਲ ਖੜੇ ਹੁੰਦੇ ਨੇ। ਕਿਵੇਂ ਵੇਖਦੇ ਹੋ ਇਸ ਘਟਨਾ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਇਹਨੂੰ ਜਿੱਦਾਂ ਤੁਸੀਂ ਵੀ ਕਿਹਾ ਕਿ ਸ਼ਬਦਾਂ 'ਚ ਇਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਜਿੱਦਾਂ ਜੋ ਜਿੱਦਾਂ ਸਾਡੇ ਨੌਜਵਾਨੀ ਦੀ ਆਵਾਜ਼ ਨੂੰ ਜਿਹੜੇ ਲੋਕਾਂ ਦੇ ਗੱਲ ਨੂੰ ਅੱਗੇ ਲੈ ਕੇ ਆ ਰਹੇ ਆ, ਲੋਕਾਂ ਦੇ ਮਸਲਿਆਂ ਨੂੰ ਆਪ ਆਪ ਅੱਗੇ ਹੋ ਕੇ ਉਠਾ ਰਹੇ ਆ, ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਲੋਕਾਂ ਨਾਲ ਲੋਕਾਂ ਦੇ ਹਿੱਤ 'ਚ ਲੜ ਰਹੇ ਆ, ਉਹੋ ਜਿਹੇ ਨੌਜਵਾਨਾਂ ਦੀ ਜਿਹੜੀ ਜਿਹੜੇ ਸਰਕਾਰ ਨੂੰ ਕੋਈ ਉਹਦੀਆਂ ਨਾਕਾਮੀਆਂ ਨੂੰ ਲਿਆ ਰਹੇ ਅੱਗੇ ਵੀ ਹਾਂ ਜੀ ਤੁਸੀਂ ਇੱਥੇ ਇੱਥੇ ਸਾਡੇ ਨਾਲ ਵਾਅਦੇ ਕਰਕੇ ਗਏ ਸੀ, ਉਹਨਾਂ ਤੋਂ ਤੁਸੀਂ ਪਿੱਛੇ ਹਟ ਰਹੇ ਜੋ, ਤੁਸੀਂ ਕੋਈ ਵੀ ਵਾਅਦਾ ਪੂਰਾ ਨਹੀਂ ਕਰ ਰਹੇ। ਤੇ ਉਹ ਜਿਹੜਾ ਉਹ ਇਹੋ ਜਿਹੀ ਚੀਜ਼ ਬਾਹਰ ਸੁਣਨੀ ਨਹੀਂ ਚਾਹ ਰਹੇ। ਉਹ ਸਰਕਾਰ ਧੱਕੇ ਨਾਲ ਪਰਚੇ ਪਾ ਕੇ ਲੋਕਾਂ ਨੂੰ ਡਰਾ ਧਮਕਾ ਕੇ ਆਵਾਜ਼ ਨੂੰ ਬੰਦ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਆ। ਤੇ ਪਰ ਮੇਰਾ ਖਿਆਲ ਹੈ ਕਿ ਜਿਹੜੇ ਪੰਜਾਬ ਦੇ ਲੋਕਾਂ ਦੇ ਖੂਨ 'ਚ ਹੀ ਇਹ ਗੱਲ ਆ ਕਿ ਉਹ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਸਕਦੇ, ਕਿ ਆਪਣੀ ਅਣਖ ਨੂੰ ਮਾਰ ਕੇ ਨਹੀਂ ਜੀ ਸਕਦੇ। ਇਸ ਕਰਕੇ ਮੇਰਾ ਖਿਆਲ ਹੈ ਸੁਖਵਿੰਦਰ ਸਿੰਘ ਦਾ ਜਿਹੜਾ ਕਤਲ ਹੋਣਾ, ਕਿ ਉਹਨੂੰ ਠੀਕ ਹੈ ਕਿ ਉਹਨੂੰ ਕਈ ਤਰ੍ਹਾਂ ਦੀਆਂ ਆਫਰਾਂ ਵੀ ਆਈਆਂ ਹੋਣਗੀਆਂ, ਤੁਸੀਂ ਸਾਡੇ ਨਾਲ ਖਿਲਾਫ ਨਾ ਬੋਲੋ, ਤੁਹਾਨੂੰ ਅਸੀਂ ਆਹ ਅਹੁਦੇ ਵੀ ਦੇ ਦਿੰਦੇ ਹਾਂ, ਤੁਹਾਡੇ ਨਾਲ ਇੱਦਾਂ ਵੀ ਹੋ ਜਾਊਗੀ, ਪਰ ਉਹਨੇ ਲੋਕਾਂ ਦੀ ਆਵਾਜ਼, ਪੰਜਾਬ ਦੀ ਆਵਾਜ਼, ਸਿੱਖ ਪੰਥ ਦੀ ਆਵਾਜ਼ ਨੂੰ ਉਹਨੇ ਦ੍ਰਿੜ ਕਰਕੇ ਰੱਖਿਆ ਤੇ ਉਹਦੀ ਜਿਹੜੀ ਆ ਅੱਜ ਉਹਨੂੰ ਕੁਰਬਾਨੀ ਦੇਣੀ ਪਈ। ਤੇ ਹੁਣ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਜਿੰਨੇ ਵੀ ਇਨਸਾਫ ਪਸੰਦ ਲੋਕ ਆ, ਸਾਨੂੰ ਪਾਰਟੀ ਬਾਜੀ, ਧੜੇਬਾਜੀ, ਜਾਤ ਮਜ਼ਹਬ ਤੋਂ ਉੱਪਰ ਉੱਠ ਕੇ ਇਹ ਇੱਕ ਇਨਸਾਨੀਅਤ ਦੇ ਤੌਰ ਤੇ ਇੱਕ ਸਾਡਾ ਫਰਜ਼ ਹੈ ਕਿ ਉਹਦਾ ਸਾਥ ਦਈਏ, ਫਰਜ਼ ਨਿਭਾਈਏ ਤੇ ਉਹਨੂੰ ਇਹ ਇਨਸਾਫ ਦਵਾਈਏ ਤੇ ਆਉਣ ਵਾਲੇ ਸਮੇਂ 'ਚ ਕੋਈ ਇੱਦਾਂ ਦੀ ਘਟਨਾ, ਇਹੋ ਜਿਹਾ ਸਾਡਾ ਕੋਈ ਨੌਜਵਾਨ ਜਿਹੜਾ ਲੋਕ ਹਿੱਤਾਂ ਲਈ ਲੜਦਾ ਹੋਵੇ, ਉਹ ਉਹਦੇ ਨਾਲ ਇੱਦਾਂ ਨਾ ਵਾਪਰੇ।
ਜਿਸ ਤਰ੍ਹਾਂ ਅਸੀਂ ਮੰਚ ਤੋਂ ਵੀ ਸੁਣਿਆ, ਬਹੁਤ ਸਾਰੇ ਆਗੂਆਂ ਨੇ ਇੱਥੇ ਸੰਬੋਧਨ ਕੀਤਾ, ਸੱਤਾ ਧਿਰ ਨਾਲ ਜੁੜੇ ਹੋਏ ਇੱਕ ਲੀਡਰ ਦਾ ਨਾਮ ਬਾਰ-ਬਾਰ ਕਹਿ ਰਹੇ ਆ ਕਿ ਪਰਚੇ ਦੇ ਵਿੱਚ ਲੈ ਕੇ ਆਓ, ਇਸ ਨੂੰ ਕਿਵੇਂ ਵੇਖਦੇ ਹੋ? ਹਾਲਾਂਕਿ ਸਰਕਾਰ ਪੱਖੋਂ ਜਾਂ ਕਿਸੇ ਪ੍ਰਸ਼ਾਸਨ ਪੱਖੋਂ ਉਹਨਾਂ ਸੰਬੰਧੀ ਹਾਲੇ ਤੱਕ ਕੋਈ ਸਟੇਟਮੈਂਟ ਨਹੀਂ ਆਈ।
ਮੇਰਾ ਖਿਆਲ ਹੈ ਕਿ ਸਰਕਾਰ ਕਿਸੇ ਵੀ ਮਸਲੇ ਤੇ ਮਿੱਟੀ ਪਾਉਣਾ ਚਾਹੁੰਦੀ ਹੁੰਦੀ ਹੈ। ਸਾਰੇ ਲੋਕਾਂ ਨੂੰ, ਆਮ ਜਨਤਾ ਨੂੰ ਪਤਾ ਹੈ ਕਿ ਉਹ ਇੱਕ ਐਮ ਐਲ ਏ ਦੀ ਸ਼ਹਿ ਤੇ ਹੋਇਆ ਸਾਰਾ ਕੁਛ, ਤੇ ਉਹ ਠੀਕ ਹੈ ਕਿ ਤੁਸੀਂ ਉਹਦਾ ਨਾਮ ਪਾਓ, ਅੱਗੇ ਕੋਈ ਨਿਰਪੱਖ ਇਨਕੁਆਇਰੀ ਕਰਾਓ, ਜੇ ਕੋਈ ਉਹ ਨਾ ਦੋਸ਼ੀ ਹੋਊ ਤਾਂ ਉਹਨੂੰ ਬਾਹਰ ਕੱਢਿਆ ਜਾ ਸਕਦਾ, ਪਰ ਤੁਸੀਂ ਇਸ ਚੀਜ਼ ਤੋਂ ਇਨਕਾਰ ਕਰ ਦੇਣਾ, ਤੁਸੀਂ ਕਿ ਲੋਕਾਂ ਦੀ ਗੱਲ ਨਾ ਸੁਣਨੀ, ਲੋਕਾਂ 'ਚ ਆ ਕੇ ਉਹ ਉਸ ਚੀਜ਼ ਦਾ ਤੇ ਆਪਣੇ ਜਿਹੜੀ ਸਰਕਾਰੀ ਤਾਕਤ ਦਾ ਦੁਰਵਰਤੋਂ ਕਰਕੇ ਤੁਸੀਂ ਲੋਕਾਂ ਦੀ ਜਿਹੜੀ ਆਵਾਜ਼ ਨੂੰ ਦਬਾ ਕੇ ਇਹ ਆਪਣੀ ਮਨਮਰਜ਼ੀ ਕਰ ਰਹੇ ਹੋ, ਮੇਰਾ ਖਿਆਲ ਹੈ ਕਿ ਇਹ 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 ਸਰਕਾਰ ਇੱਕ ਸਰਕਾਰ ਦਾ ਫਰਜ਼ ਨਹੀਂ ਗਾ। ਇਸ ਕਰਕੇ ਮੈਂ ਸੋਚਦਾ ਕਿ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ, ਲੋਕਾਂ ਦੇ ਜਿਹੜੇ ਇੱਛਾ ਅਨੁਸਾਰ ਉਹ ਕਿਸੇ ਨਿਰਪੱਖ ਏਜੰਸੀ ਤੋਂ ਜਾਂਚ ਕਰਾ ਕੇ ਤੇ ਜਿੰਨਾ ਉਹਨਾਂ ਚਿਰ ਉਹ ਉਹਨੂੰ ਸਾਰੀਆਂ ਉਹਦੀਆਂ ਪਾਵਰਾਂ ਸੀਜ ਕੀਤੀਆਂ ਜਾਣੀਆਂ ਚਾਹੀਦੀਆਂ ਤੇ ਉਹ ਜਿੰਨਾ ਚਿਰ ਕੋਈ ਇਸ ਚੀਜ਼ ਦਾ ਫੈਸਲਾ ਨਹੀਂ ਹੁੰਦਾ, ਉਹਨਾਂ ਨੂੰ ਉਹਨੂੰ ਆਪਣੇ ਅਹੁਦੇ ਤੋਂ ਪਿੱਛੇ ਹਟਣਾ ਚਾਹੀਦਾ।
ਧੰਨਵਾਦ ਜੀ।